ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸੰਡੇ ਦਾ। ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ ਤਾਂ ਨਾ ਖਾਓ ਹਨਾ, ਹੋਰ ਕੁਝ ਖਾ ਲਓ, ਵਧੀਆ ਵਧੀਆ ਚੀਜ਼ਾਂ ਖਾ ਲਓ, ਪਨੀਰ ਖਾ ਲਓ। ਅਸੀਂ ਖਾਵਾਂਗੇ ਅੱਜ ਪਨੀਰ ਹਨਾ। ਤੇ ਟਾਈਮ ਹੋ ਗਿਆ ਜੀ, ਟਾਈਮ ਮੈਨੂੰ ਪਤਾ ਨਹੀਂ ਹੈਗਾ ਕਿੰਨਾ ਕੁ ਹੋ ਗਿਆ। ਸ਼ਾਇਦ ਆਪਾਂ ਚਲੇ ਗਏ, ਉਹ ਆਪਣਾ ਕੰਮ ਤੇ ਚਲੇ ਗਏ ਆਪਣਾ, ਉਹ ਆਪਣੇ ਪਰਾਂਠੇ ਖਾ ਕੇ ਚਲੇ ਗਏ। ਤੇ ਹੁਣ ਬੱਚਿਆਂ ਨੇ ਖਾਣੀ ਆ ਤੇ ਮੈਂ ਖਾਣੀ ਆ ਰੋਟੀ। ਕੰਮ ਸਾਡੇ ਹਜੇ ਸਾਰੇ ਪਏ ਨੇ, ਅਸੀਂ ਕਰਨੇ ਨੇ। ਪਹਿਲਾਂ ਮੈਂ ਅੱਜ ਬਣਾਉਣ ਲੱਗ ਗਈ ਸੀਗੀ ਸ਼ਾਹੀ ਪਨੀਰ ਹਨਾ, ਤੇ ਮੈਂ ਕਿਹਾ ਪਹਿਲਾਂ ਸ਼ਾਹੀ ਪਨੀਰ ਬਣਾ ਲਈਏ। ਲੈ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਇਹ ਨਾ ਮੈਂ ਮਤਲਬ ਕਿ ਤਿੰਨ ਚਾਰ ਕਿਲੋ ਦੁੱਧ ਖਰਾਬ ਹੋ ਗਿਆ ਸੀ ਨਾ, ਤੁਹਾਨੂੰ ਦੱਸਿਆ ਸੀਗਾ, ਤੇ ਉਹਦੇ ਵਿੱਚੋਂ ਪਨੀਰ ਬਣ ਗਿਆ ਸੀ। ਫਿਰ ਆਪਾਂ ਪਨੀਰ ਬਣਾ ਲਿਆ ਸੀਗਾ ਹਨਾ। ਤੇ ਆਹ ਦੇਖੋ, ਆਜੋ ਜਿਹਨੇ ਜਿਹਨੇ ਖਾਣਾ ਏ। ਇਹ ਨਾ ਮੈਂ ਪਨੀਰ ਭੁਰਜੀ ਇੱਕ ਦਿਨ ਬਣਾ ਲਈ ਸੀਗੀ ਅੱਧੇ ਪਨੀਰ ਦੀ, ਤੇ ਅੱਜ ਫਿਰ ਮੈਂ ਕਿਹਾ ਚਲੋ ਸ਼ਾਹੀ ਪਨੀਰ ਬਣਾ ਲੈਂਦੇ ਹਾਂ। ਆਪਣੇ ਕੋਲ ਪਨੀਰ ਪਿਆ ਸੀਗਾ, ਮੈਂ ਕਿਹਾ ਚਲੋ ਸ਼ਾਹੀ ਪਨੀਰ ਬਣਾ ਲੈਂਦੇ ਹਾਂ। ਤੇ ਵਿੱਚ ਇੱਕ ਪਾ ਲਈ ਮੈਂ ਸ਼ਿਮ ਦੋ ਪਾ ਲਈਆਂ ਸ਼ਿਮਲਾ ਮਿਰਚ, ਕਿਉਂਕਿ ਸ਼ਿਮਲਾ ਮਿਰਚ ਦਾ ਟੇਸਟ ਬਹੁਤ ਵਧੀਆ ਲੱਗਦਾ ਏ। ਤੇ ਆਜੋ ਜਿਹਨੇ ਜਿਹਨੇ ਖਾਣਾ ਏ। ਤੇ ਇੱਧਰ ਆਪਣਾ ਸ਼ਾਹੀ ਪਨੀਰ ਬਣ ਚੁੱਕਿਆ ਏ, ਤੇ ਹੁਣ ਆਪਾਂ ਲਾਵਾਂਗੇ ਫੁਲਕੇ। ਆਟਾ ਵੀ ਆਪਣਾ ਗੁੰਨਿਆ ਹੋਇਆ, ਹਸਬੈਂਡ ਨੂੰ ਰੋਟੀ ਖਿਲਾ ਕੇ ਆਪਾਂ ਭੇਜਤਾ, ਤੇ ਉੱਧਰ ਆਪਾਂ ਤਵਾ ਰੱਖਿਆ ਹੋਇਆ ਏ ਹੋਇਆ। ਹੁਣ ਨਾਲ ਦੀ ਨਾਲ ਲਾ ਦਾਂਗੇ ਆਪਾਂ ਫੁਲਕੇ, ਤੇ ਫੁਲਕੇ ਲਾ ਕੇ ਫਿਰ ਖਾ ਕੇ ਫਿਰ ਉਸ ਤੋਂ ਬਾਅਦ ਬੱਚੇ ਵੀ ਆਪਣਾ ਨਹਾਉਣਗੇ ਧੋਣਗੇ, ਕਿਉਂਕਿ ਅੱਜ ਸੰਡੇ ਆ। ਤੇ ਉਸ ਤੋਂ ਬਾਅਦ ਜੀ ਫਿਰ ਮੈਂ ਆਪਣੇ ਘਰ ਦਾ ਕੰਮ ਕਰੂੰਗੀ ਸਟਾਰਟ। ਫਿਰ ਆਪਾਂ ਘਰ ਦਾ ਕੰਮ ਸਟਾਰਟ ਕਰਕੇ ਆਪਣਾ ਲੱਗ ਜਾਂਗੇ ਆਪਣੇ ਕਿੱਤੇ ਹਨਾ। ਤੇ ਤੁਸੀਂ ਮੇਰੇ ਨਾਲ ਬਣੇ ਰਹੋ, ਜਾਇਓ ਨਾ ਕਿਤੇ ਵੀ। ਮੈਂ ਰੋਟੀ ਬਣਾ ਲਵਾਂ, ਮੈਂ ਵਲੌਗ ਨਹੀਂ ਸ਼ੂਟ ਕਰਦੀ ਹੁਣ ਰੋਟੀ ਬਣਾਉਂਦੀ ਦਾ, ਮੈਂ ਬਸ ਰੋਟੀ ਬਣਾ ਕੇ ਖਾ ਕੇ ਫਿਰ ਤੁਹਾਨੂੰ ਮਿਲਦੇ ਆ। ਓਕੇ ਜੀ, ਅਸੀਂ ਰੋਟੀ ਖਾ ਲਈ ਜੀ। ਬਸ ਹੁਣ ਜਿਹੜੇ ਆਪਣੇ ਚਾਰ ਕੁ ਭਾਂਡੇ ਨੇ, ਹੁਣ ਆਪਾਂ ਨੇ ਇਹ ਮਾਂਜ ਲੈਣੇ, ਪਾਣੀ ਭਰ ਕੇ ਰੱਖਾਂਗੇ ਬੋਟਲਸ ਆ। ਸ਼ਾਇਦ ਆਪਾਂ ਬਿਸਕਿਟ ਬਣਾ ਲਿਆ ਹੈ, ਪਰ ਸਾਨੂੰ ਸਵਾਦ ਨਹੀਂ ਲੱਗੇ ਹੈਗੇ। ਪਤਾ ਕੀ ਆ, ਜ਼ਿਆਦਾ ਮੋਟੇ ਮੋਟੇ ਜਿਹੇ ਬਣਾਏ ਪਏ ਨੇ ਵੀ ਇਦਾਂ ਦੇ ਬਿਸਕਿਟ ਕੌਣ ਬਣਾ ਕੇ ਦਿੰਦਾ ਹਨਾ। ਮੈਂ ਤਾਂ ਪਹਿਲੀ ਵਾਰ ਦੇਖਿਆ ਇੰਨਾ ਮੋਟਾ ਜਿਹਾ ਸਾਈਜ਼ ਬਿਸਕਿਟ ਦਾ, ਤੇ ਬਹੁਤ ਅਜੀਬ ਜਿਹੇ ਲੱਗਦੇ ਨੇ ਖਾਣ ਨੂੰ। ਤੇ ਪਤਾ ਨਹੀਂ ਕਿੱਥੋਂ ਬਣਵਾ ਕੇ ਲੈ ਕੇ ਆਏ ਨੇ, ਮੈਨੂੰ ਪੁੱਛਿਆ ਵੀ ਨਹੀਂ ਹੈਗਾ ਕਿੱਥੋਂ ਲੈ ਕੇ ਆਏ ਬਣਵਾ ਕੇ। ਖੰਨੇ ਤੋਂ ਹੀ ਲੈ ਕੇ ਆਏ ਹੋਣਗੇ ਜਾਂ ਕਿਤੋਂ ਹੋਰ ਲੈ ਕੇ ਆਏ ਹੋਣਗੇ। ਤੇ ਚਲੋ ਜੀ, ਹੁਣ ਆਪਾਂ ਮੈਂ ਹੁਣ ਪਹਿਲਾਂ ਭਾਂਡੇ ਮਾਂਜ ਕੇ ਰਸੋਈ ਸਾਫ਼ ਕਰਕੇ, ਹਜੇ ਮੈਂ ਕੱਪੜੇ ਨਹੀਂ ਪਾਏ ਹੈਗੇ ਮਸ਼ੀਨ 'ਚ, ਹਜੇ ਰੋਟੀ ਖਾ ਕੇ ਹਟੇ ਹਾਂ ਅਸੀਂ। ਤੇ ਮੈਂ ਕਿਹਾ ਰੋਟੀ ਖਾ ਕੇ ਹੁਣ ਪਹਿਲਾਂ ਮਸ਼ੀਨ 'ਚ ਕੱਪੜੇ ਪਾ ਦੂੰਗੀ। ਅੱਜ ਤਾਂ ਧੁੱਪ ਕਾਫੀ ਨਿਕਲੀ ਹੋਈ ਆ, ਪਰ ਫਿਰ ਵੀ ਕੋਈ ਪਤਾ ਨਹੀਂ ਹੁੰਦਾ ਆਹ ਦਿਨਾਂ ਦੇ ਮੌਸਮ ਦਾ ਵੀ ਕਦੋਂ ਹਨਾ ਕਿਵੇਂ ਦਾ ਮੌਸਮ ਹੋ ਜਾਣਾ। ਤਾਂ ਕਰਕੇ ਫਿਰ ਹੁਣ ਆਪਾਂ ਕੱਪੜੇ ਅੱਜੇ ਧੋ ਦੇਣੇ ਆ, ਨਹੀਂ ਤਾਂ ਮੈਂ ਸੋਚ ਰਹੀ ਸੀਗੀ ਵੀ ਕੱਲ੍ਹ ਨੂੰ ਧੋਊਂਗੀ, ਬਟ ਬੱਚਿਆਂ ਦੀਆਂ ਡਰੈਸਾਂ ਵਗੈਰਾ ਹੀ ਨੇ, ਤੇ ਬੈੱਡ ਸ਼ੀਟ ਵਗੈਰਾ ਚੱਕਾਂਗੇ ਆਪਾਂ।
ਨੀ ਗੱਲ ਸੁਣ ਵਗਦੀ ਏ ਆਏ, ਅਸੀਂ ਪੰਜਾਬ ਦੇ ਜਾਏ, ਕੰਧਾਂ ਨਾਲ ਲੱਗ ਲੱਗ ਰੋਈਏ, ਕੋਈ ਸਾਨੂੰ ਚੁੱਪ ਨਾ ਕਰ।
ਹਾਂਜੀ ਫਰੈਂਡਸ, ਮੈਂ ਲੱਗੀ ਆ ਕੱਪੜੇ ਧੋਣ। ਹੁਣ ਮੈਂ ਕਿਹਾ ਨਾਲ ਹੁੰਦੇ ਕੱਪੜੇ ਪਾ ਦਈਏ ਮਸ਼ੀਨ ਦੇ ਵਿੱਚ, ਤੇ ਹੁਣ ਆਪਾਂ ਫਟਾਫਟ ਕੱਪੜੇ ਪਾ ਦੇਣੇ ਆ। ਜਿੰਨਾ ਮਰਜ਼ੀ ਧੋ ਲਓ, ਇਹ ਤਾਂ ਉਨੇ ਹੀ ਹੋ ਜਾਂਦੇ ਨੇ। ਤੇ ਇਹ ਤਾਂ ਜਿੰਨਾ ਮਰਜ਼ੀ ਧੋ ਲਓ, ਉਨੇ ਹੀ ਹੋ ਜਾਂਦੇ ਨੇ। ਅੱਜ ਫਿਰ ਹੁਣ ਮੈਂ ਫਟਾਫਟ ਮੈਂ ਕਿਹਾ ਚਲੋ ਵੀ ਮਸ਼ੀਨ ਚਲਾ ਲਈਏ, ਧੋ ਦਈਏ। ਕੱਲ ਨੂੰ ਫਿਰ ਕੋਈ ਪਤਾ ਨਹੀਂ ਹੈਗਾ। ਅੱਜ ਸੋਹਣੀ ਮੌਸਮ ਆ, ਧੁੱਪ ਬਹੁਤ ਸੋਹਣੀ ਆ। ਬਾਕੀ ਆ ਥੋੜੇ ਜਿਹੇ ਬਾਅਦ ਚ ਪਾਵਾਂਗੇ। ਥੋੜੇ ਥੋੜੇ ਕਰਕੇ ਮੈਂ ਧੋ ਲੈਣੀ ਹੁੰਦੀ ਆ, ਫਿਰ ਨਾਲ ਦੀ ਨਾਲ ਥੋੜੇ ਥੋੜੇ ਕੱਢੀ ਜਾਣੇ ਆ, ਫਿਰ ਵਿੱਚ ਪਾ ਦੇਣੇ ਆ, ਫਿਰ ਵਧੀਆ ਕਿਹੜੇ ਆ ਜਾਂਦੇ ਨੇ, ਵਧੀਆ ਧੋ ਹੋ ਜਾਂਦੇ ਨੇ। ਚਲੋ ਜੀ, ਹੁਣ ਮੈਂ ਕੱਪੜੇ ਧੋਣੀ ਆ ਤੇ ਤੁਹਾਨੂੰ ਮੈਂ ਫਿਰ ਮਿਲਦੀ ਆ ਧੋ ਕੇ ਕੱਪੜੇ। ਹਾਂਜੀ ਫਰੈਂਡਸ, ਮਸ਼ੀਨ 'ਚ ਕੱਪੜੇ ਪਾਏ ਹੀ ਮੈਂ ਤੇ ਡਸਟਿੰਗ ਵਗੈਰਾ ਸਾਰੀ ਹੋਈ ਹੋਈ ਸੀਗੀ, ਤੇ ਹੁਣ ਰਹਿ ਗਿਆ ਇਕੱਲਾ ਝਾੜੂ, ਤੇ ਹੁਣ ਮੈਂ ਝਾੜੂ ਲਾ ਲੈਂਦੀ ਆ ਤੇ ਨਾਲ ਹੀ ਪੋਚਾ ਲਾ ਦੂੰਗੀ। ਬਸ ਫਿਰ ਆਪਾਂ ਫ੍ਰੀ ਆ, ਫਿਰ ਆਪਣੇ ਕੰਮ ਹੋਣਗੇ ਦੁਪਹਿਰ ਨੂੰ। ਹੁਣ ਇਸ ਟਾਈਮ ਆਪਾਂ ਬਸ ਮੈਂ ਹੁਣ ਕੰਮ ਕਾਰ ਕਰਕੇ ਫੇਰ ਨਹਾਉਂਗੀ। ਅਭਿਜੋਤ ਗਿਆ ਨਹਾਉਣ। ਸਹਿਜ ਕੱਲ ਨਹਾ ਗਈ ਸੀਗੀ ਸਿਰ, ਕਿਉਂਕਿ ਕੱਲ ਉਹਦੇ ਸਕੂਲ 'ਚ ਫੰਕਸ਼ਨ ਸੀਗਾ, ਮਤਲਬ ਕਿ ਉਹ ਸੈਲੀਬ੍ਰੇਸ਼ਨ ਕੀਤਾ ਸੀਗਾ ਜਨਮ ਅਸ਼ਟਮੀ, ਤਾਂ ਕਰਕੇ ਫਿਰ ਸਹਿਜ ਸਿਰ ਆਪਣਾ ਕੱਲ ਨਹਾ ਗਈ ਸੀਗੀ ਤੇ ਅਭਿਜੋਤ ਨਹੀਂ ਨਹਾਇਆ ਸੀਗਾ। ਅਭਿਜੋਤ ਅੱਜ ਨਹਾਉਣ ਲੱਗਿਆ ਏ। ਅਭਿਜੋਤ ਅੱਜ ਸਿਰ ਨਹਾਊਗਾ, ਕਿਉਂਕਿ ਕੱਲ ਸਹਿਜ ਦਾ ਸੌਂਗ ਸੀਗਾ, ਉਹਨੇ ਸੌਂਗ ਸੁਣਾਇਆ ਸਹਿਜ ਨੇ।
ਕੱਲ੍ਹ ਸੌਂਗ ਸੀਗਾ। ਤੇ ਬਾਕੀ ਹੁਣ ਆਪਾਂ ਆਪਣੇ ਘਰ ਦੇ ਕੰਮ ਨਿਬੇੜ ਲੈਣੇ। ਆਪਣੀ ਡੇਲੀ ਦੀ ਡਿਊਟੀ ਆ ਜਿਹੜੀ, ਡੇਲੀ ਡਿਊਟੀਆਂ ਨੇ ਇਹ ਆਪਣੀਆਂ, ਤੇ ਆਪਾਂ ਡੇਲੀ ਡਿਊਟੀਆਂ ਇਹ ਕਰ ਲੈਣੀਆਂ। ਲਾਈਵ ਬੋਲ ਕੇ ਵਲੌਗ ਬਣਾਇਆ ਕਰੂੰਗੀ, ਕਿਉਂਕਿ ਜਿਹੜੇ ਇਹ ਵਲੌਗ ਆ ਨਾ, ਫਿਰ ਇਹਨਾਂ ਨੂੰ ਐਡੀਟਿੰਗ ਕਰਨ ਨੂੰ ਟਾਈਮ ਘੱਟ ਲੱਗਦਾ ਏ, ਤੇ ਜਿਹੜੇ ਦੂਜੇ ਫਿਰ ਆਪਣੇ ਬਾਅਦ ਵਿੱਚ ਦੂਜੇ ਵਲੌਗ ਹੁੰਦੇ ਨੇ, ਪਹਿਲਾਂ ਆਪਾਂ ਕਾਫੀ ਬੜਾ ਲੰਬਾ ਸ਼ੂਟ ਕਰ ਲੈਂਦੇ ਆ, ਫਿਰ ਉਹਨੂੰ ਐਡੀਟਿੰਗ ਨੂੰ ਟਾਈਮ ਬਹੁਤ ਲੱਗ ਜਾਂਦਾ ਏ। ਤੇ ਕਿਚਨ ਵੀ ਆਪਾਂ ਨੇ ਸਾਫ਼ ਕਰ ਲਈ ਆਪਣੀ। ਸਾਡੇ ਨਾ ਗੁਰਦੁਆਰਾ ਸਾਹਿਬ 'ਚ ਭੋਗ ਪੈ ਰਿਹਾ, ਕਿਸੇ ਦੀ ਨਾ ਡੈਥ ਹੋ ਗਈ, ਕੋਈ ਮੁੰਡਾ ਸੀਗਾ ਸ਼ਾਇਦ, ਕਹਿੰਦੇ ਉਹ ਦੂਜੀ ਸਾਈਡ ਦਾ ਸੀ, ਮੈਰਿਡ ਸੀਗਾ ਸ਼ਾਇਦ, ਇੱਕ ਕੁੜੀ ਆ ਵਿਚਾਰੇ ਕੋਲ ਹਜੇ, ਤੇ ਪਤਾ ਨਹੀਂ ਬਾਹਰ ਗਿਆ ਹੋਇਆ ਸੀ, ਮੈਨੂੰ ਪਤਾ ਨਹੀਂ ਹੈਗਾ, ਥੋੜ੍ਹਾ ਜਿਹਾ ਸੁਣਿਆ ਹੀ ਆ ਵੀ ਉਹਨਾਂ ਦੀ ਡੈਥ ਹੋ ਗਈ ਅੱਜ। ਉਹਦਾ ਮੈਨੂੰ ਲੱਗਦਾ ਭੋਗ ਪੈ ਰਿਹਾ ਏ। ਪਤਾ ਨਹੀਂ ਵਾਹਿਗੁਰੂ ਕਿਉਂ ਇੱਦਾਂ ਕਰ ਦਿੰਦਾ ਹਨਾ, ਬੱਚਿਆਂ ਬਾਰੇ ਵੀ ਨਹੀਂ ਸੋਚਦਾ ਹੈਗਾ ਜਿਹੜਾ ਵਾਹਿਗੁਰੂ ਕਿਸੇ ਦੇ, ਵੀ ਰੱਬਾ ਬੱਚੇ ਰੁੱਲ ਜਾਂਦੇ ਨੇ ਹਨਾ, ਇੱਦਾਂ ਨਾ ਕਰਿਆ ਕਰ। ਚਲੋ ਜੀ, ਹੁਣ ਮੈਂ ਝਾੜੂ ਲਾ ਕੇ ਪੋਚਾ ਲਾ ਕੇ ਫਿਰ ਮਿਲਦੀ ਹਾਂ ਤੁਹਾਨੂੰ। ਹਾਂਜੀ ਫਰੈਂਡਸ, ਆਪਣੇ ਕੰਮ ਨਿਬੜ ਕੇ ਅੱਧੇ ਕੁ ਤੇ ਅੱਧੇ ਕੁ ਰਹਿੰਦੇ ਨੇ, ਕੱਪੜੇ ਪਾਏ ਜਿਹੜੇ ਮਸ਼ੀਨ 'ਚ। ਉਹਨਾਂ ਟਾਈਮ ਮੈਂ ਹੁਣ ਥੋੜ੍ਹੀ ਜਿਹੀ ਵਿਹਲੀ ਸੀਗੀ, ਮੈਂ ਕਿਹਾ ਚਲੋ ਵੀ ਜਿਹੜੇ ਹਨਾ ਸਟੈਂਡ ਖਾਲੀ ਸਟੈਂਡ ਦੇ ਕੱਪੜੇ ਪਏ ਸੀਗੇ ਥੋੜ੍ਹੇ ਜਿਹੇ, ਤੇ ਮੈਂ ਕਿਹਾ ਚਲੋ ਵੀ ਹੁਣ ਇਹਦੀ ਆਪਾਂ ਤੈਅ ਕਰ ਦਿੰਦੇ ਆ। ਹੁਣ ਇਹ ਕੱਪੜਿਆਂ ਦੀ ਮੈਂ ਫਟਾਫਟ ਤੈਅ ਕਰ ਦੇਵਾਂ ਤੇ ਨਾਲ ਦੀ ਨਾਲ ਅਲਮਾਰੀ 'ਚ ਰੱਖ ਹੋ ਜਾਣਗੇ। ਜਿਹੜੇ ਪ੍ਰੈਸ ਵਾਲੇ ਉਹ ਪ੍ਰੈਸ ਨੂੰ ਬੰਨ੍ਹ ਕੇ ਰੱਖਤੇ ਮੈਂ, ਇਹ ਜਿਹੜੇ ਬਿਨਾਂ ਪ੍ਰੈਸ ਵਾਲੇ ਆ ਹੁਣ ਇਹਨਾਂ ਨੂੰ ਮੈਂ ਅਲਮਾਰੀ 'ਚ ਰੱਖ ਲੂੰਗੀ, daily routine ਵਾਲੇ ਹਨਾ। ਤੇ ਬਾਕੀ ਕੱਪੜੇ ਮਸ਼ੀਨ 'ਚ ਬਸ ਧੋ ਹੋ ਰਹੇ ਨੇ, ਇੱਕ ਅੱਧਾ ਗੇੜਾ ਹੋਰ ਦੇਵਾਂਗੇ ਆਪਾਂ, ਉਸ ਤੋਂ ਬਾਅਦ ਫਿਰ ਕੱਪੜੇ ਕੱਢ ਕੇ ਫਿਰ ਮੈਂ ਖੁਦ ਨਹਾਉਂਗੀ। ਤੇ ਹੋ ਸਕਿਆ ਮੈਂ ਨਾ ਤੁਹਾਡੇ ਨਾਲ ਦੋ ਵਲੌਗ ਸ਼ੇਅਰ ਕਰੂੰਗੀ, ਇੱਕ ਨਾਈਟ ਇੱਕ ਮਾਰਨਿੰਗ ਕਰਿਆ ਕਰੂੰਗੀ ਤੁਹਾਡੇ ਨਾਲ ਮੈਂ ਵਲੌਗ ਸ਼ੇਅਰ, ਇੱਕ ਕਰਿਆ ਕਰੂੰਗੀ ਨਾਈਟ ਦੇ ਵਿੱਚ। ਤੁਹਾਡੇ ਨਾਲ ਨਾ ਮੈਂ ਦੋ ਵਲੌਗ ਸ਼ੇਅਰ ਕਰਿਆ ਕਰੂੰਗੀ। ਸਾਰੇ ਜਾਣੇ ਦੱਸੋ ਵੀ ਮੈਂ ਦੋ ਵਲੌਗ ਸ਼ੇਅਰ ਕਰਿਆ ਕਰਾਂ ਤੁਹਾਡੇ ਨਾਲ ਜਾਂ ਨਾ ਕਰਿਆ ਕਰਾਂ। ਉਹੀ ਫਿਰ ਮੈਂ ਨਾ ਵਲੌਗ ਛੋਟਾ ਬਣਾ ਲਿਆ ਕਰੂੰਗੀ, ਮਤਲਬ ਕਿ ਦਸ ਤੋਂ ਬਾਰਾਂ ਮਿੰਟ ਦਾ ਇੱਕ ਮਾਰਨਿੰਗ 'ਚ ਹੋ ਜਾਇਆ ਕਰੂਗਾ ਮੇਰਾ, ਇੱਕ ਨਾਈਟ ਰੂਟੀਨ ਦਿਖਾਇਆ ਕਰੂੰਗੀ ਤੁਹਾਨੂੰ, ਈਵਨਿੰਗ ਤੇ ਨਾਈਟ ਰੂਟੀਨ ਦਿਖਾ ਦਿਆ ਕਰੂੰਗੀ, ਇੱਕ ਰੂਟੀਨ ਦਿਖਾ ਦਿਆ ਕਰੂੰਗੀ ਮਾਰਨਿੰਗ ਤੇ ਆਫਟਰਨੂਨ ਹਨਾ। ਤੇ ਬਾਕੀ ਤੁਸੀਂ ਦੱਸ ਦਿਓ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਵੀ ਤੁਸੀਂ ਇੱਕ ਵਲੌਗ ਦੇਖਣਾ ਪਸੰਦ ਕਰੋਗੇ ਬੜਾ ਸਾਰਾ ਫੁੱਲ ਡੇ ਦਾ ਜਾਂ ਹਾਫ ਹਾਫ ਦੇਖਣਾ ਪਸੰਦ ਕਰੋਗੇ, ਵੀ ਇੱਕ ਮਾਰਨਿੰਗ 'ਚ ਇੱਕ ਨਾਈਟ 'ਚ, ਇਹ ਜ਼ਰੂਰ ਦੱਸਿਓ। ਫਿਰ ਮੈਂ ਦੋ ਵਲੌਗ ਜ਼ਰੂਰ ਬਣਾਇਆ ਕਰੂੰਗੀ, ਇੱਕ ਮਾਰਨਿੰਗ 'ਚ ਇੱਕ ਨਾਈਟ 'ਚ, ਕਿਉਂਕਿ ਮੈਂ ਆਪਣੇ ਕੰਮ ਤੇ ਧਿਆਨ ਦਿੱਤਾ ਹੋਇਆ, ਮੈਂ ਆਪਣੇ ਕੰਮ ਤੇ ਫੋਕਸ ਰੱਖਣਾ ਹੈ। ਸੋ ਮੈਂ ਤਾਂ ਕਰਕੇ ਕਹਿੰਦੀ ਹਾਂ ਤੁਹਾਨੂੰ।
ਵੀ ਕਿਉਂਕਿ ਘਰ ਦੇ ਕੰਮ ਦੇਖੋ ਬਹੁਤ ਹੁੰਦੇ ਨੇ, ਤੁਹਾਨੂੰ ਤਾਂ ਸਿਰਫ ਅਸੀਂ ਇੱਕ ਦੋ ਕੰਮ ਪੰਜ ਦਸ ਮਿੰਟ ਦੀ ਵੀਡੀਓ 'ਚ ਕਰਕੇ ਦਿਖਾ ਦੇਣੇ ਆ, ਹਨਾ। ਪਰ ਮੈਂ ਚਾਹੁੰਦੀ ਹਾਂ ਵੀ ਜਿਹੜੇ ਜਿਹੜੇ ਵੀ ਹੁਣ ਮੈਂ ਕੰਮ ਕਰਦੀ ਹਾਂ, ਹਨਾ, ਜਿਹੜਾ ਵੀ ਹੁੰਦਾ ਕੰਮ ਮੈਂ ਉਹ ਤੁਹਾਡੇ ਨਾਲ ਸ਼ੂਟ ਕਰਕੇ ਤੁਹਾਨੂੰ ਵਲੌਗ ਸ਼ੇਅਰ ਕਰਿਆ ਕਰਾਂ, ਹਨਾ। ਤੇ ਪਲੀਜ਼ ਸਾਰੇ ਜਾਣੇ ਜ਼ਰੂਰ ਦੱਸਿਓ। ਚਲੋ ਜੀ, ਹੁਣ ਮੈਂ ਕੱਪੜਿਆਂ ਨੂੰ ਤਹਿ ਮਾਰ ਕੇ ਫਿਰ ਮੈਂ ਕੱਪੜੇ ਕੱਢ ਦੇਵਾਂ ਮਸ਼ੀਨ ਚੋਂ, ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਨਹਾ ਨੂੰ ਕੇ ਮਿਲੂੰਗੀ ਹੁਣ ਤੁਹਾਨੂੰ ਮੈਂ। ਕੱਪੜੇ ਕੱਪੜੇ ਦਿਖਾ ਦੂੰਗੀ ਤੁਹਾਨੂੰ ਮੈਂ, ਕੱਪੜੇ ਵੀ ਮੇਰੇ ਤਾਂ ਹੋ ਗਏ ਜੇ ਦਿਖਾਉਣੇ ਹੋਏ, ਤੇ ਬਾਕੀ ਨਹੀਂ ਫਿਰ ਮੈਂ ਤੁਹਾਨੂੰ ਨਹਾ ਕੇ ਮਿਲਦੀ ਹਾਂ ਜੀ। ਹਾਂਜੀ ਫਰੈਂਡਸ, ਆਪਣੇ ਕੰਮ ਨਿਬੜ ਗਏ, ਕੱਪੜੇ ਆਪਣੇ ਧੋ ਹੋ ਗਏ ਤੇ ਮੈਂ ਨਹਾ ਕੇ ਆ ਗਈ। ਸਹਿਜ, ਪਾਊਡਰ ਕਿੱਥੇ ਆ? ਇੱਕ ਤਾਂ ਇਹ ਕੁੜੀ ਮੇਰਾ ਸਮਾਨ ਨਹੀਂ ਛੱਡਦੀ ਹੈਗੀ। ਨਹਾ ਕੇ ਆਪਾਂ ਆ ਗਏ ਬਸ। ਹੁਣ ਨਾ ਜਿਵੇਂ ਥਰੈਡਿੰਗ ਵਗੈਰਾ ਕੀਤੀ ਹੋਈ ਆ ਹਨਾ, ਹੁਣ ਸੋਹਣਾ ਲੱਗਦਾ ਮੇਕਅਪ ਕਰਨਾ ਥੋੜਾ ਜਿਹਾ। ਹੁਣ ਆਪਾਂ ਮੇਕਅਪ ਕਰਾਂਗੇ। ਵੈਸੇ ਤਾਂ ਮੈਂ ਉਹ ਇੰਨਾ ਕਰਨੀ ਕਰਦੀ ਨਹੀਂ ਹੈਗੀ, ਮੈਂ ਸਿਰਫ ਇਕੱਲਾ ਲਿਪਸਟਿਕ ਲਾ ਲੈਂਦੀ ਹਾਂ, ਪਰ ਹੁਣ ਬਿੰਦੀ ਲਾਈ ਸੋਹਣੀ ਲੱਗਦੀ ਆ। ਤੇ ਆਪਾਂ ਮੈਂ ਗਰਮੀਆਂ ਦੇ ਵਿੱਚ ਮੈਂ ਕੁਛ ਵੀ ਨਹੀਂ ਲਾਉਂਦੀ, ਨਾ ਕੋਈ ਹਨਾ ਸਿਰਮ ਵਗੈਰਾ ਕੁਛ ਨਹੀਂ। ਸਰਦੀਆਂ 'ਚ ਜ਼ਰੂਰ ਲਾ ਲੈਂਦੀ ਹਾਂ। ਤੇ ਹੁਣ ਤਾਂ ਸਿਰਫ ਮੈਂ ਇੱਕ ਵਾਈਟ ਟੋਨ ਹਨਾ, ਜਿਹੜਾ ਵਾਈਟ ਟੋਨ ਲਾਉਂਦੀ ਹਾਂ ਮੈਂ, ਇਹ ਵਧੀਆ ਲੱਗਦਾ ਮੈਨੂੰ ਗਰਮੀਆਂ 'ਚ ਯੂਜ਼ ਕਰਨਾ। ਇਹ ਲਾ ਕੇ ਨਾ ਇਹਦੇ ਨਾਲ ਪਸੀਨਾ ਵੀ ਬਹੁਤ ਜ਼ਿਆਦਾ ਘੱਟ ਆਉਂਦਾ ਤੇ ਆਪਾਂ ਇਹ ਜ਼ਿਆਦਾ ਨਹੀਂ ਉਹ ਕਰਦੇ ਹੈਗੇ। ਤੇ ਥੋੜ੍ਹੀ ਜਿਹੀ ਆਪਾਂ ਆਈਬ੍ਰੋ ਫਿਲ ਕਰ ਲਾਂਗੇ, ਕਿਉਂਕਿ ਹੁਣ ਸੋਹਣਾ ਲੱਗਦਾ ਮੇਕਅਪ ਕਰਨਾ, ਮਤਲਬ ਕਿ ਜਦ ਥਰੈਡਿੰਗ ਵਗੈਰਾ ਕਰੀ ਹੁੰਦੀ ਆ। ਮੈਂ ਥਰੈਡਿੰਗ ਉਦੋਂ ਹੀ ਕਰਦੀ ਹੁੰਦੀ ਆ ਜਦੋਂ ਕੋਈ ਫੰਕਸ਼ਨ ਹੁੰਦਾ ਹਨਾ ਜਾਂ ਕੋਈ ਤਿਉਹਾਰ, ਬਟ ਹੁਣ ਮੈਂ ਕਰਕੇ ਰੱਖਿਆ ਕਰਨੀ, ਪਰ ਮੈਨੂੰ ਇਹ ਔਖੀ ਹੋ ਜਾਂਦੀ ਹੈ ਕਰਨੀ ਜਦ ਫਿਰ ਬਹੁਤ ਜ਼ਿਆਦਾ ਗਰੋਥ ਹੋ ਜਾਂਦੀ ਹੈ ਨਾ, ਫਿਰ ਟਾਈਮ ਬਹੁਤ ਲੱਗ ਜਾਂਦਾ, ਕਿਉਂਕਿ ਮੈਂ ਕਿਸੇ ਤੋਂ ਨਹੀਂ ਨਾ ਕਰਵਾਉਂਦੀ ਹੈਗੀ, ਮੈਨੂੰ ਕਿਸੇ ਦੀ ਕਰੀ ਹੋਈ ਪਸੰਦ ਨਹੀਂ ਹੈਗੀ, ਮੈਂ ਤਾਂ ਕਰਕੇ ਮੈਂ ਆਪਣੀ ਆਪੇ ਕਰਦੀ ਹਾਂ।
ਉਹ ਤੁਹਾਡੀ ਚੁੰਨੀ ਕੁਤਰਨ ਲੱਗਿਆ ਹੋਇਆ ਨਾ।
ਓਏ ਹਟ ਜਾ, ਇਹ ਪਿੱਛੇ ਮੇਰਾ ਜਦੇ ਫਾਇਦਾ ਲੈ ਲੈਂਦੇ ਨੇ। ਤੇ ਮੈਨੂੰ ਕਿਸੇ ਦੀ ਜ਼ਿਆਦਾ ਪਸੰਦ ਨਹੀਂ ਹੈਗੀ ਥਰੈਡਿੰਗ। ਤੇ ਮੈਂ ਆਈਬ੍ਰੋ ਪੈਨਸਲ ਬਰਾਊਨ ਯੂਜ਼ ਕਰਦੀ ਹਾਂ, ਬਲੈਕ ਨਹੀਂ ਯੂਜ਼ ਕਰਦੀ, ਕਿਉਂਕਿ ਬਲੈਕ ਤਾਂ ਨਾ ਫਿਰ ਅਜੀਬ ਜਿਹੀ ਲੱਗਦੀ ਆ ਲਾਈ ਹੋਈ ਅੱਖਾਂ ਦੇ ਉੱਤੇ ਹੈ ਨਾ, ਜ਼ਿਆਦਾ ਹੀ ਐਂ ਅਜੀਬ ਜਿਹੀ ਓਵਰ ਜਿਹੀ ਹੋ ਜਾਂਦੀ ਆ। ਤੇ ਜਿਹੜੀ ਬਰਾਊਨ ਹੁੰਦੀ ਆ ਇਹ ਇਹ 'ਚ ਵੀ ਸ਼ੇਡ ਆਉਂਦੇ ਨੇ, ਕਿਉਂਕਿ ਮੇਰੀ ਥਰੈਡਿੰਗ ਪਹਿਲਾਂ ਹੀ ਬਲੈਕ ਆ ਹੈ ਨਾ, ਤੇ ਜੇ ਮੈਂ ਇਹਦੇ ਉੱਪਰ ਹੋਰ ਬਲੈਕ ਕਰ ਦੇਵਾਂ ਫਿਰ ਇਹਨੇ ਅਜੀਬ ਜਿਹੀ ਬਣ ਜਾਣਾ, ਤਾਂ ਕਰਕੇ ਫਿਰ ਮੈਂ ਬਰਾਊਨ ਯੂਜ਼ ਕਰਦੀ ਹਾਂ। ਤੇ ਇਹ ਹੈਗਾ ਨਾ ਲਿਪ ਲਾਈਨਰ।
ਇਹ ਆਪਣਾ ਲਿਪ ਲਾਈਨਰ ਹੈ, ਆਪਾਂ ਲਿਪ ਲਾਈਨਰ ਵੀ ਯੂਜ਼ ਕਰਦੇ ਹਾਂ। ਇਹ ਵਾਲਾ ਨੇ, ਇਹ ਵਾਲਾ ਇਹ ਮੈਟ ਲਿਪ ਲਾਈਨਰ ਪੈਨਸਲ, ਤੇ ਇਹ ਸ਼ੇਡ ਹੈਗਾ ਆਪਣੀ ਲਿਪਸਟਿਕ ਦਾ, ਇਹ ਕਰ ਲਾ ਲਾਂਗੇ। ਮੇਰੀਆਂ ਨਾ ਅੱਖਾਂ ਦੇ ਵਿੱਚ ਸਾਬਣ ਪੈ ਗਿਆ ਅੱਜ, ਉਹ ਲੜੀ ਜਾ ਰਹੀ ਹੈ ਸਾਬਣ, ਗਰਮੀ ਬਹੁਤ ਆ। ਤੇ ਇਹ ਆਪਣੀਆਂ ਬਿੰਦੀਆਂ ਨੇ, ਮੈਨੂੰ ਸਭ ਤੋਂ ਬਿੰਦੀ ਇਹੀ ਪਸੰਦ ਨੇ। ਇਹ ਬਿੰਦੀਆਂ ਨਾ ਮਤਲਬ ਕਲਰਫੁੱਲ ਵੀ ਨੇ ਮੇਰੇ ਕੋਲ, ਇਸ ਤੋਂ ਛੋਟੀਆਂ ਪੱਤੇ ਵਾਲੀਆਂ ਵੀ ਨੇ, ਕਿਉਂਕਿ ਜਿਹੜੀ ਇਹਨਾਂ ਦੀ ਚੇੜ ਹੁੰਦੀ ਆ ਨਾ, ਟੇਪ ਹੁੰਦੀ ਆ ਪਿੱਛੇ ਲੱਗੀ ਹੋਈ, ਉਹ ਇੰਨੀ ਮਜ਼ਬੂਤ ਹੁੰਦੀ ਆ ਨਾ ਵੀ ਉਤਰਦੀ ਨਹੀਂ ਹੈਗੀ, ਜਿੰਨੀ ਵਾਰ ਮਰਜ਼ੀ ਯੂਜ਼ ਕਰ ਲਓ। ਹਾਏ ਹਾਏ, ਗਰਮੀ ਕਰਕੇ ਹੱਥਾਂ ਨਾਲ ਚਿਪਕੀ ਜਾਂਦੀ ਆ। ਲਓ ਜੀ, ਇਹ ਆਪਾਂ ਲਾ ਲਈ ਬਿੰਦੀ ਤੇ ਲਿਪ ਲਾਈਨਰ ਦਾ ਹੀ ਲਾ ਲਾਂਗੇ ਆਪਾਂ ਸੰਧੂਰ ਛੋਟਾ ਜਿਹਾ। ਲਓ ਜੀ, ਆਪਣਾ ਹੋ ਗਿਆ ਮੇਕਅਪ ਰੈਡੀ। ਮੈਨੂੰ ਫਾਊਂਡੇਸ਼ਨ ਵਗੈਰਾ ਲਾਉਣੇ ਵਧੀਆ ਨਹੀਂ ਲੱਗਦੇ, ਮੈਂ ਕਦੇ ਨਹੀਂ ਲਾਏ ਹੈਗੇ, ਮੈਨੂੰ ਨਾ ਚੰਗੇ ਲੱਗਦੇ ਨੇ, ਅਜੀਬ ਜਿਹਾ ਮੂੰਹ ਲੱਗਣ ਲੱਗ ਜਾਂਦਾ ਫਾਊਂਡੇਸ਼ਨਾਂ ਨਾਲ ਤਾਂ ਬਈ। ਤੇ ਆਪਾਂ ਤਾਂ ਇੰਨਾ ਕਿ ਬਸ ਇੱਕ ਮੈਂ ਤਾਂ ਚਾਹੇ ਕੋਈ ਮੈਰਿਜ ਹੋਵੇ, ਕੁਛ ਹੋਵੇ, ਕੁਛ ਵੀ ਹੋਵੇ, ਚਾਹੇ ਨਾ ਮੈਰਿਜ ਹੋਵੇ, ਚਾਹੇ ਕੋਈ ਵੀ ਫੰਕਸ਼ਨ ਹੋਵੇ, ਮੈਂ ਸਿਰਫ ਜੇ ਸਰਦੀਆਂ ਨੇ ਉਦੋਂ ਉਹ ਤੂੰ ਖੜਦਾ ਨਹੀਂ, ਮੇਰੀ ਚੁੰਨੀ ਖਾਣ ਲੱਗਦਾ, ਉਦੋਂ ਆਪਾਂ ਉਹ ਕਰ ਲੈਂਦੇ ਆ ਯੂਜ਼, ਕੀ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਆ ਉਹਨੂੰ। ਤੇ ਹੁਣ ਮੈਂ ਸਿਰ ਬਾਹ ਲਵਾਂ, ਉਦੋਂ ਯੂਜ਼ ਕਰਦੀ ਹੁੰਦੀ ਆ ਮੈਂ ਸੀਰਮ। ਤੇ ਜਦੋਂ ਮੈਂ ਮਤਲਬ ਕਿ ਗਰਮੀਆਂ ਨੇ, ਗਰਮੀਆਂ 'ਚ ਕੋਈ ਪ੍ਰੋਗਰਾਮ ਹੁੰਦਾ, ਉਦੋਂ ਵਾਈਟ ਟੋਨ ਮੈਂ ਆਪਣਾ ਉਹ ਕਰ ਲੈਂਦੀ ਆ ਯੂਜ਼, ਹੈ ਨਾ। ਤੇ ਹੁਣ ਮੈਂ ਵਾਹੁਣ ਲੱਗਿਆ, ਦੇਖੋ ਮੇਰੇ ਹੱਥ 'ਚ ਕੰਘਾ ਏ, ਤੇ ਹੁਣ ਮੈਂ ਵਾਹੂੰਗੀ ਆਪਣਾ ਸਿਰ। ਤੇ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਾਂਗੇ ਤੁਹਾਨੂੰ ਨਿਊ ਵਲੌਗ ਦੇ ਵਿੱਚ ਔਰ ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਹੈਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਕਮੈਂਟ ਜ਼ਰੂਰ ਕਰਕੇ ਜਾਇਓ ਔਰ ਲਾਈਕ ਵੀ ਜ਼ਰੂਰ ਕਰਿਆ ਕਰੋ ਔਰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਹੁਣ ਤੁਹਾਡੇ ਨਾਲ ਮੈਂ ਮਾਰਨਿੰਗ ਰੂਟੀਨ ਤੇ ਨਾਈਟ ਰੂਟੀਨ ਦੋ ਵਾਰ ਸ਼ੇਅਰ ਕਰਿਆ ਕਰੂੰਗੀ ਦੋ ਵਲੌਗਾਂ ਦੇ ਵਿੱਚ, ਇੱਕ ਵਲੌਗ ਨੂੰ ਮੇਰੇ ਦੋ ਵਲੌਗ ਮਿਲਿਆ ਕਰਨਗੇ। ਸੋ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਐਂਡ, ਮਿਲਦੇ ਹਾਂ ਜੀ ਤੁਹਾਨੂੰ ਫੇਰ ਕਿਸੇ ਵਲੌਗ ਦੇ ਵਿੱਚ, ਨੈਕਸਟ ਵਲੌਗ ਦੇ ਵਿੱਚ, ਕਿਸੇ ਦਿਨ ਨਹੀਂ, ਨੈਕਸਟ ਵਲੌਗ ਦੇ ਵਿੱਚ। ਓਕੇ ਜੀ, bye bye, take care, bye bye.